ਕਿਸਾਨਾਂ ਦੀ ਘਰ ਵਾਪਸੀ ਤੇ ਲੱਗਿਆ ਵਿਸ਼ਰਾਮ ਚਿੰਨ੍ਹ ਜਿਹੜਾ ਕਿਤੇ ਨਾ ਕਿਤੇ ਦੂਰ ਹੁੰਦਾ ਵਿਖਾਈ ਦੇ ਰਿਹਾ ਹੈ। ਸਾਡੇ ਨਾਲ ਮੌਜੂਦ ਨੇ ਕਿਸਾਨ ਲੀਡਰ ਜੰਗਵੀਰ ਚੌਹਾਨ, ਉਹਨਾਂ ਨਾਲ ਗੱਲਬਾਤ ਕਰ ਲੈਂਦੇ। ਸੋ ਜੰਗਵੀਰ ਜੀ, ਕਿਸ ਤਰ੍ਹਾਂ ਨਾਲ ਦੇਖਦੇ ਹੋ ਅੱਜ ਦੀ ਘੜੀ ਨੂੰ?
ਬਹੁਤ ਵਧੀਆ, ਮੈਂ ਕਹਿੰਦਾ ਖੁਸ਼ੀ ਦੀ ਗੱਲ ਹੈ ਕਿ ਅੱਜ ਬੇਸ਼ੱਕ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਪੁਰਬ ਤੇ ਮੈਂ ਕਹਿੰਦਾ ਸਮਰਪਿਤ ਅੱਜ ਦਿਨ ਸੀ ਤੇ ਬੜੀ ਗੁਰੂ ਮਹਾਰਾਜ ਜੀ ਨੇ ਕਿਰਪਾ ਕੀਤੀ ਅੱਜ ਸਾਡੇ ਤੇ ਸਾਰਿਆਂ ਤੇ ਕਿ ਅੰਦੋਲਨ ਅੱਜ ਸਿਖਰਾਂ ਤੇ ਪਹੁੰਚ ਗਿਆ ਤੇ ਉਹ ਦਿਨ ਅੱਜ ਆ ਗਿਆ ਕਿ ਢੋਲ ਢਮੱਕੇ ਵੱਜਣੇ ਸ਼ੁਰੂ ਹੋ ਗਏ ਆ। ਇਸ ਤੋਂ ਪਹਿਲਾਂ ਵੀ ਖੁਸ਼ੀਆਂ ਮਨਾਈਆਂ ਜਾ ਚੁੱਕੀਆਂ ਸੀ, ਜਿਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜੇ ਤੇ ਤਿੰਨ ਬਿੱਲ ਵਾਪਸ ਹੋਏ ਸੀ ਤੇ ਉਸ ਵੇਲੇ ਵੀ ਗੁਰੂ ਸਾਹਿਬ ਦੀ ਕਿਰਪਾ ਸੀ ਤੇ ਅੱਜ ਵੀ ਗੁਰੂ ਸਾਹਿਬ ਦੀ ਕਿਰਪਾ ਆ ਤੇ ਬੜੇ ਵਧੀਆ ਮਾਹੌਲ ਦੇ ਵਿੱਚ ਮੀਟਿੰਗ ਹੋਈ। ਸਾਰਿਆਂ ਨੇ ਇਸ ਮੀਟਿੰਗ ਦੀ ਵਿੱਚ ਜੋ ਪ੍ਰਪੋਜ਼ਲ ਸਰਕਾਰ ਤੋਂ ਆਈ ਸੀ ਸਹਿਮਤੀ ਪ੍ਰਗਟਾਈ ਔਰ ਅੱਜ ਸਹਿਮਤੀ ਪ੍ਰਗਟਾ ਕੇ ਹੁਣ ਕੱਲ੍ਹ ਦਾ ਦੁਬਾਰਾ ਟਾਈਮ ਰੱਖ ਲਿਆ ਆ ਔਰ ਸਰਕਾਰ ਦੀ ਪੱਖੋਂ ਲਿਖਤ ਜਿਹੜਾ ਪੱਕਾ ਲਿਖਤ ਪੇਪਰ ਤੇ ਸਟੈਂਪ ਲੱਗ ਕੇ ਆਉਣੀ ਬਾਕੀ।
ਮਤਲਬ ਆਖਰੀ ਮੋਹਰ ਕੱਲ ਅਜੇ ਬਾਕੀ ਹੈ।
ਹਾਂ, ਦੇਰ ਰਾਤ ਲੱਗ ਜੇ, ਸਵੇਰ ਲੱਗ ਜਵੇ, ਉਹ ਵੀ ਲੱਗ ਜਾਣੀ ਹੈ। ਜਦ ਸਹਿਮਤੀ ਹੋ ਗਈ, ਬੈਠ ਕੇ ਇੱਕ ਮਤ ਹੋ ਗਿਆ, ਸਰਕਾਰ ਨੇ ਮੰਗਾਂ ਮੰਨ ਲਈਆਂ, ਅਸੀਂ ਸਾਰੇ ਸਹਿਮਤ ਹੋ ਗਏ ਤੇ ਉਹ ਵੀ ਕੱਲ੍ਹ ਆ ਜਾਏਗੀ ਤੇ ਕੱਲ੍ਹ ਐਸਕੇਐਮ ਦੀ ਮੀਟਿੰਗ ਕਰਾਂਗੇ ਤੇ ਮੀਟਿੰਗ ਕਰਕੇ ਅਗਲੀ ਰੂਪਰੇਖਾ ਜਿਹੜੀ ਕਰਾਂਗੇ, ਇਹਨੂੰ ਸਸਪੈਂਡ ਕਰਾਂਗੇ, ਧਰਨੇ ਨੂੰ ਸਮਾਪਤ ਕਰਾਂਗੇ, ਅੰਦੋਲਨ ਜਾਰੀ ਰਹੇਗਾ। ਇਹਦੀ ਰੂਪਰੇਖਾ ਅਸੀਂ ਚੇਂਜ ਕਰਾਂਗੇ। ਉਹ ਰੂਪਰੇਖਾ ਕੀ ਹੋਊਗੀ ਉਹ ਕੱਲ੍ਹ ਅਸੀਂ ਮੀਟਿੰਗ 'ਚ ਫਾਈਨਲ ਕਰਾਂਗੇ। ਐਸਕੇਐਮ ਇਕਜੁੱਟ ਸੀ ਪਹਿਲਾਂ, ਹੁਣ ਵੀ ਆ ਤੇ ਰਹੂਗਾ ਵੀ।
ਡਰਾਫਟ ਜਿਹੜਾ ਅੱਜ ਸਰਕਾਰ ਵੱਲੋਂ ਆਇਆ, ਕਿ ਉਸ ਦੇ ਉੱਤੇ ਪੂਰੀ ਸਾਰੀ sanyukt kisan morcha ਸਹਿਮਤੀ ਬਣ ਚੁੱਕੀ ਹੈ?
ਦੇਖੋ, ਜਦ ਮੰਗਾਂ ਹੀ ਸਾਰੀਆਂ ਮੰਨ ਲਈਆਂ ਤੇ ਸਹਿਮਤੀ ਤਾਂ ਬਣਨੀ ਸੀ। ਜੋ ਅਸੀਂ ਡਿਮਾਂਡਸ ਉਹਨਾਂ ਤੋਂ ਚਾਹੁੰਦੇ ਸੀ ਸਾਰਾ ਕੁਝ ਮੰਨ ਲਿਆ, ਉਸ ਤੋਂ ਉੱਪਰ ਹੁਣ ਕੀ ਜਾਣਾ। ਹੁਣ ਅਸੀਂ ਸਹਿਮਤ ਹੋ ਗਏ ਸਰਕਾਰ ਦੇ ਨਾਲ, ਬਿਲਕੁਲ ਸਾਰੀਆਂ ਮੰਗਾਂ ਮੰਨ ਲਈਆਂ। ਆਖਰੀ ਫੈਸਲਾ ਜਦੋਂ ਲਿਖਤ ਆਊਗੀ ਹੁਣ ਕੱਲ੍ਹ ਕਰਾਂਗੇ।
ਮਤਲਬ ਕੱਲ ਕਿਸਾਨ ਧਰਨਾ ਜਿਹੜਾ ਘਰ ਵਾਪਸੀ ਹੋਵੇਗੀ ਤਾਂ ਸਸਪੈਂਡ ਹੋਣ ਜਾ ਰਿਹਾ ਕੱਲ ਧਰਨਾ।
ਬਿਲਕੁਲ ਸਾਰਾ ਕੁਝ ਹੋਊਗਾ, ਬੜੀ ਗੁਰੂ ਮਹਾਰਾਜ ਦੀ ਕਿਰਪਾ ਆ, ਜੈਕਾਰੇ ਲੱਗ ਰਹੇ ਆ, ਖੁਸ਼ੀ ਦਾ ਮਾਹੌਲ ਆ। ਤੇ ਮੈਂ ਪਹਿਲਾਂ ਤਾਂ ਤੁਹਾਡਾ, ਸਾਡੇ ਜਿੰਨੇ ਵੀ ਪੰਜਾਬ ਵਾਲੇ ਸਾਡੇ ਸਾਥੀ ਆ, ਮੀਡੀਆ ਵਾਲੇ, ਸਮਾਜਿਕ ਧਾਰਮਿਕ ਜਥੇਬੰਦੀਆਂ, ਸਾਰਿਆਂ ਦਾ ਤੁਹਾਡਾ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਸਾਡੇ ਨਾਲ ਉਹ ਦਿਨ ਰਾਤ ਕੱਟੇ ਜੋ ਅਸੀਂ ਆਪਣੇ ਪਿੰਡੇ ਤੇ ਹੰਡਾਏ ਆ, ਚਾਹੇ ਉਹ ਹਨੇਰੀਆਂ, ਝੱਖੜ, ਤੂਫਾਨ, ਤੁਸੀਂ ਸਾਰਾ ਕੁਝ ਦੇਸ਼ ਵਿਦੇਸ਼ਾਂ ਦੇ ਵਿੱਚ ਪਹੁੰਚਾਇਆ। ਤੁਹਾਡਾ ਵੀ ਜਿਹੜਾ ਸਾਡਾ ਚੌਥਾ ਥੰਮ ਮੀਡੀਆ ਆ, ਤੁਹਾਡਾ ਵੀ ਤਹਿ ਦਿਲੋਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਧੰਨਵਾਦ।
ਲੂਈਆਂ ਲੈ ਲਈਆਂ ਨੇ, ਲੱਗਦਾ ਸਨਮਾਨਿਤ ਹੋ ਗਏ ਸਾਰੇ ਲੀਡਰ ਅੱਜ ਬਾਹਰ ਨਿਕਲੇ ਨੇ ਸੰਯੁਕਤ ਮੋਰਚੇ ਤੋਂ, ਕਿਤੇ ਨਾ ਕਿਤੇ ਚੰਗੇ ਨਿਸ਼ਾਨੀਆਂ ਜਿਹੜੀ ਇਹ ਦਿਖਾ ਰਹੀ ਹੈ।
ਹਰ ਮਨੁੱਖ ਦੇ ਅੰਦਰ, ਹਰ ਇਨਸਾਨ ਦੇ ਅੰਦਰ ਖੁਸ਼ੀ ਦੀ ਭਾਵਨਾ ਆ। ਉਹ ਤੁਸੀਂ ਦੇਖਿਓ ਜਦੋਂ ਇੱਥੋਂ ਅੰਦੋਲਨ ਜਾਊਗਾ, ਪੈਰ ਪੈਰ ਤੇ ਲੋਕ ਸਨਮਾਨਿਤ ਕਰਨਗੇ, ਪੈਰ ਪੈਰ ਤੇ ਲੋਕ ਉੱਥੇ ਸਵਾਗਤ ਕਰਨਗੇ ਤੇ ਤੁਹਾਨੂੰ ਵੀ ਕਰਨਗੇ ਤੇ ਸਾਨੂੰ ਵੀ ਕਰਨਗੇ। ਬੜੀ ਖੁਸ਼ੀ ਦੀ ਗੱਲ ਹੈ।
ਸੋ ਜੰਗਵੀਰ ਸਾਡੇ ਨਾਲ ਮੌਜੂਦ ਸੀਗੇ। ਜੰਗਵੀਰ ਦੇ ਨਾਲ ਮੁਕੇਸ਼ ਜੀ, ਮੁਕੇਸ਼ ਜੀ ਕਿਸ ਤਰ੍ਹਾਂ ਨਾਲ ਦੇਖਦੇ ਹੋ ਅੱਜ ਦੀ ਘੜੀ ਨੂੰ, ਕਿਸ ਤਰ੍ਹਾਂ ਨਾਲ ਦੇਖਦੇ ਹੋ?
भाई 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 उस साइड एक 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 कर लो।
ਅੱਜ ਦੋਵਾਂ ਨੇ ਲੱਗਦਾ ਜੁੱਤੀਆਂ ਲੂਈਆਂ ਲਿੱਤੀਆਂ ਨੇ, ਅੰਦਰੋਂ ਚੰਗਾ ਸਨਮਾਨ ਕਰਕੇ ਕਰਾ ਕੇ ਆਏ ਹੋ ਅੰਦਰੋਂ, ਫਿਰ
ਸਾਡੇ ਨਾਲ ਜੰਗਵੀਰ ਜੀ ਮੌਜੂਦ ਨੇ। ਕਿਸਾਨ ਸੰਘਰਸ਼ ਦਾ ਇੱਕ ਅਜਿਹਾ ਪਲ ਜਦੋਂ ਸਰਕਾਰ ਜਿਹੜੀ ਆ ਉਹ ਕਿਸਾਨ ਸੰਘਰਸ਼ ਦੇ ਅੱਗੇ ਝੁਕੀ
ਬਿਲਕੁਲ, ਇੱਕ ਇਤਿਹਾਸਕ ਪਲ ਆ।
ਕਿਵੇਂ ਲੱਗ ਰਹੇ
ਜਿੱਦਾਂ 19 ਤਰੀਕ ਨੂੰ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਮੋਦੀ ਨੂੰ ਐਲਾਨ ਕਰਨਾ ਪਿਆ, ਉਹ ਅਕਾਲ ਪੁਰਖ ਦੀ ਰਹਿਮਤ
ਕਈ ਵਾਰ, ਪਰ ਉਸ ਤੋਂ ਬਾਅਦ ਕੁਝ ਸ਼ਰਤਾਂ ਜਿੱਦਾਂ ਆਂਦੇ ਹੁੰਦੇ ਵੀ ਉਹ ਬੱਕਰੀ ਦਿੰਦੀ ਤੇ ਹੈ ਦੁੱਧ, ਪਰ ਵੇਚਦੀ ਇਦਾਂ ਹੀ ਅੱਜ ਸਾਡੇ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਜੀ ਦਾ, ਜਿਨ੍ਹਾਂ ਨੂੰ ਹਿੰਦ ਦੀ ਚਾਦਰ, ਸਭ ਧਰਮਾਂ ਦਾ ਰਾਖਾ ਵੀ ਕਿਹਾ ਜਾਂਦਾ ਆ, ਉਹਨਾਂ ਨੇ ਅੱਜ ਆਪਣੇ ਕਿਸਾਨੀ ਜਿਹੜੀ ਸੀਗੀ ਉਹ ਵੀ ਬਚਾਉਣ ਲਈ ਉਸ ਧਰਮ ਦਾ, ਉਹਨਾਂ ਦੇ ਇਤਿਹਾਸਕ ਜਿਹੜਾ ਆ ਉਹਨਾਂ ਨੇ ਸ਼ਹੀਦੀ ਦਿੱਤੀ ਸੀ। ਅਸੀਂ ਉਹਨਾਂ ਨੂੰ ਨਮਨ ਕਰਦੇ ਹਾਂ ਅੱਜ ਦੇ ਦਿਨ। ਅੱਜ ਉਹਨਾਂ ਦੀ ਸ਼ਹੀਦੀ ਵਾਲੇ ਦਿਨ ਹੀ ਜਿਹੜੀ ਆ ਦੇਖੋ ਐਸਕੇਐਮ ਦੀ ਸਹਿਮਤੀ ਬਣੀ ਆ, ਜੋ ਸਰਕਾਰ ਦੀ ਪ੍ਰਪੋਜ਼ਲ ਜਿਹੜੀ ਐਸਕੇਐਮ ਚਾਹੁੰਦਾ ਸੀ ਉਹ ਬਣ ਕੇ ਆਈ ਆ ਤੇ ਉੱਤੇ ਸਹਿਮਤੀ ਹੋਈ ਆ। ਬਹੁਤ ਇਤਿਹਾਸਕ ਲੜਾਈ ਆ।
ਲੱਗਦਾ ਜਿਹੜਾ ਘਰ ਵਾਪਸੀ ਤੇ ਵਿਸ਼ਰਾਮ ਲੱਗਿਆ ਹੋਇਆ ਸੀ, ਉਹ ਕੋਈ ਇੱਕ ਅੱਧੇ ਦਿਨ ਦੇ ਵਿੱਚ ਜਿਹੜਾ ਹਟਾ ਦਿੱਤਾ ਜਾਵੇਗਾ ਵਿਸ਼ਰਾਮ ਚਿੰਨ੍ਹ ਨੂੰ।
sanyukt kisan morcha की अहम बैठक समाप्त हो चुकी है। जिस तरह कयास लगाए जा रहे थे कि आज बड़ा फैसला हो सकता है, इशारा जरूर मिल चुका है।
ਦੇਖੋ, ਇਹ ਲੜਾਈ ਅਜੇ ਸ਼ੁਰੂ ਹੋਈ ਆ। ਇਸ ਅੰਦੋਲਨ ਨੇ ਬਹੁਤ ਕੁਝ ਸਿਖਾਇਆ ਹੈ।
bharat sarkar का था सहमति बन चुकी है। सर,
ਇਹ ਅੰਦੋਲਨ ਦੀ ਕਿਸਾਨਾਂ ਦੀ ਇਹਨਾਂ ਸਰਕਾਰਾਂ ਨੇ ਇੰਨੇ ਸਾਲਾਂ 'ਚ ਵੀ ਇਹੋ ਜਿਹੀ ਹਾਲਤ ਕਰ ਦਿੱਤੀ ਸੀ, ਕਿਸਾਨੀ ਖਤਮ ਹੋਣ ਦੇ ਕਗਾਰ ਤੇ ਸੀਗੀ। ਇਹ ਤਾਂ ਸਿਰਫ ਇਹ ਕਹਿ ਸਕਦੇ ਵੀ ਕੁਛ ਚਿਰ ਲਈ ਵਿਰਾਮ ਦਿੱਤਾ ਹੈ, ਕਿਉਂਕਿ ਕਿਸਾਨੀ ਇਦਾਂ ਦੇ ਮੋੜ ਤੇ ਨਹੀਂ ਖੜੀ ਕੀਤੀ ਸੀ। ਇਹਨੂੰ ਬਚਾਉਣ ਲਈ ਅਜੇ ਅੱਗੇ ਅੰਦੋਲਨ ਬਹੁਤ ਲੜਨਾ ਪੈਣਾ। ਐਮਐਸਪੀ ਦੀ ਲੜਾਈ ਆ, ਉਹ ਲੜਨ ਨੂੰ ਅਸੀਂ ਤਿਆਰ ਆ। ਕੱਲ ਜਿਹੜੀ ਅਸੀਂ 12 ਵਜੇ ਦੀ ਮੀਟਿੰਗ ਰੱਖੀ ਆ, ਇਹ ਸਿਰਫ ਅਗਲੇ ਰੂਪਰੇਖਾ ਨੂੰ ਅਸੀਂ ਅਗਲੀ ਮੀਟਿੰਗ ਤੈਅ ਕਰਕੇ ਕੱਲ ਉੱਠਾਂਗੇ, ਕਿਉਂਕਿ ਐਸਕੇਐਮ ਜਿਹੜਾ ਇੱਦਾਂ ਹੀ ਜਿੰਦਾ ਰਹੂਗਾ। ਦੇਖੋ, ਸਭ ਤੋਂ ਵੱਡੀ ਸਾਡੀ ਪ੍ਰਾਪਤੀ ਹੈ ਜਿਹੜਾ ਐਸਕੇਐਮ ਇੱਕ ਉੱਠ ਕੇ, ਇੱਕ ਮੁੱਠ ਹੋ ਕੇ ਸਹਿਮਤੀ ਬਣਾ ਕੇ ਜਿਹੜਾ ਉੱਠਿਆ।
ਲੱਗਦਾ ਕਿ ਪੰਜਾਬ ਦੀ ਲੜਾਈ ਹਜੇ ਉੱਥੇ ਦੀ ਉੱਥੇ ਖੜੀ ਹੈ, ਕਿਸਾਨੀ ਉੱਥੇ ਦੀ ਉੱਥੇ ਖੜੀ ਹੈ। ਕਰਜ਼ਾ ਮਾਫੀ ਦੀ ਗੱਲ ਕੀਤੀ ਗਈ ਸੀ, ਕਈ ਵਾਅਦੇ ਕੀਤੇ ਗਏ ਸੀ ਕਿਸਾਨੀ ਦੇ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਹੁਣ ਨਾਲ ਚੰਡੀਗੜ੍ਹ ਵੱਲ ਟਰਾਲੀਆਂ ਨਿਕਲਦੀਆਂ ਨੇ।
ਮੈਂ ਕਿਹਾ ਜੀ, ਤੁਸੀਂ ਚੰਡੀਗੜ੍ਹ ਸ਼ਾਇਦ ਲੋੜ ਹੀ ਨਾ ਪਵੇ।
किसान नेता है, उनसे भी बात कर लेते हैं।
ਇੱਥੋਂ ਖਤਮ ਹੋਣ ਦੇ ਐਲਾਨ ਹੈ। ਪੋਲੀਟੀਕਲ ਪਾਰਟੀਆਂ ਨੂੰ ਤੁਸੀਂ ਦੇਖ ਲਿਓ, ਅੱਜ ਰਾਤ ਨੂੰ ਮੀਟਿੰਗਾਂ ਚੱਲਣਗੀਆਂ ਵੀ ਕਿਤੇ ਐ ਨੂੰ ਨਾ ਆ ਜਾਣ, ਇਹਨਾਂ ਦੇ ਕਿਹੜੇ ਕਿਹੜੇ ਮਸਲੇ ਹੱਲ ਕਰਨੇ ਆ। ਵੀ ਅੱਜ ਉਹਨਾਂ ਨੂੰ ਜਿਹੜੀ ਆ ਨੀਂਦ ਉਹਨਾਂ ਦੀ ਉੱਡ ਗਈ ਆ। ਇਹ ਸਾਨੂੰ ਜੇ ਲੋੜ ਪਈ ਤਾਂ ਅਸੀਂ ਜਾਵਾਂਗੇ ਜੀ।
ਮਤਲਬ ਕਿ ਪੰਜਾਬ ਦੀ ਹੁਣ ਜਿਹੜੀ ਲੜਾਈ ਆ ਉਹ ਹੁਣ ਸ਼ੁਰੂਆਤ ਹੋਣ ਜਾ ਰਹੀ ਹੈ। ਜੇਕਰ ਗੱਲ ਕੀਤੀ ਜਾਵੇ, ਕੋਈ ਵੱਡਾ ਅੰਦੋਲਨ ਸੀਗਾ, ਵੱਡੇ ਅੰਦੋਲਨ ਨੇ ਇੱਕ ਜ਼ਰੂਰ ਇੱਕ ਸਾਥ ਦਿੱਤਾ ਹੈ, ਤਾਂ ਹੁਣ ਪੰਜਾਬ ਦੀ ਲੜਾਈ ਆ ਉਹ ਕਿੱਥੋਂ ਸ਼ੁਰੂਆਤ ਹੋਊਗੀ?
ਬਿਲਕੁਲ ਪੰਜਾਬ ਦੀ ਲੜਾਈ ਸ਼ੁਰੂ ਕਰਨ ਦੀ ਲੋੜ ਹੈ, ਕਿਉਂਕਿ ਜਿਹੜੀ ਪਿਛਲੀ ਸਰਕਾਰ ਸੀ ਉਹਨੇ ਸਾਡੇ ਨਾਲ ਵਾਅਦਾ, ਹੁਣ ਮੌਜੂਦਾ ਸਰਕਾਰ ਨੇ ਵਾਅਦਾ ਕੀਤਾ ਸੀ ਕਰਜ਼ੇ ਦਾ। ਜਦੋਂ ਅਸੀਂ 32 ਜਥੇਬੰਦੀਆਂ ਉਹਨਾਂ ਨਾਲ ਮੀਟਿੰਗ ਕਰਕੇ ਗਏ ਆ, ਹੁਣ ਤਾਂ ਸਾਡੇ 20 ਦਿਨ ਦੇ ਕਰੀਬ ਹੋ ਗਏ। ਉਹਨੇ ਸਾਡੇ ਤੋਂ ਇੱਕ ਹਫ਼ਤੇ ਦਾ ਟਾਈਮ ਲਿਆ ਸੀ ਸੀਐਮ ਸਾਹਿਬ ਨੇ ਵੀ ਅਸੀਂ ਕਰਜ਼ਾ ਜਿਹੜਾ ਤੁਹਾਡਾ ਇਹ ਤੇ ਇੱਕ ਹਫ਼ਤੇ ਦੇ ਵਿੱਚ ਰਿਪੋਰਟ ਦਿੰਦੇ ਆ। ਇਹ ਕਰਜ਼ਾ ਕੋਈ ਕਿਸਾਨ ਪਿੱਛੋਂ ਨਹੀਂ ਲੈ ਕੇ ਆਇਆ, ਇਹਨਾਂ ਦੀਆਂ ਗਲਤ ਨੀਤੀਆਂ ਕਰਕੇ। ਜੇ ਅੱਜ ਸਾਰੇ ਦੇਸ਼ ਦੇ ਬੱਚੇ ਬੱਚੇ ਨੂੰ ਪਤਾ ਲੱਗ ਗਿਆ ਕਿ ਕਿਸਾਨਾਂ ਦੇ ਫਸਲਾਂ ਦੇ ਰੇਟ ਨਹੀਂ ਪੂਰੇ ਮਿਲਦੇ ਸੀ, ਇਹ ਕਰਜ਼ਾ ਇਹਨਾਂ ਸਰਕਾਰਾਂ ਦੀਆਂ ਗਲਤ ਨੀਤੀਆਂ ਕਰਕੇ ਚੜਿਆ ਸੀ। ਇਹਨਾਂ ਦੀ ਜ਼ਿੰਮੇਵਾਰੀ ਬਣਦੀ ਆ, ਇਹਨਾਂ ਦੇ ਵਾਅਦੇ ਕੀਤੇ ਆ।
ਪਰ ਚਰਨਜੀਤ ਸਿੰਘ ਚੰਨੀ ਤਾਂ ਮੀਡੀਆ ਦੇ ਵਿੱਚ ਆ ਕੇ ਕਹਿੰਦੇ ਕਿ ਸਾਰੇ ਕਿਸਾਨਾਂ ਦੀਆਂ ਮੰਗਾਂ ਨੇ ਉਹ ਮੰਨ ਲਈਆਂ ਨੇ, ਪੂਰੀਆਂ ਹੋ ਜਾਣਗੀਆਂ, ਕੁਝ ਦਿਨਾਂ ਦੇ ਵਿੱਚ ਨੋਟੀਫਿਕੇਸ਼ਨ ਜਾਰੀ ਹੋ ਜਾਵੇਗਾ।
ਬਸ ਅਸੀਂ ਇਹੋ ਹੀ ਪੁੱਛਣ ਹੁਣ ਜਾਣਾ ਟਰਾਲੀਆਂ ਲੈ ਕੇ, ਲਿਆਓ ਜੀ, ਜੇ ਪੂਰੀਆਂ ਹੋ ਗਈਆਂ ਦਿਓ ਸਾਨੂੰ। ਜਿਹੜੇ ਸਾਡੇ ਕਰਜ਼ਿਆਂ ਤੇ ਲਕੀਰ ਮਾਰਤੀ ਆ, ਉਹ ਟਰਾਲੀਆਂ ਦੇ ਵਿੱਚੋਂ ਕਾਗਜ਼ ਦਿਓ ਸਾਨੂੰ, ਅਸੀਂ ਲੈ ਕੇ ਆਪਣੇ ਆਪਣੇ ਘਰਾਂ ਨੂੰ ਜਾਈਏ।
ਬਹੁਤ ਬਹੁਤ ਸ਼ੁਕਰੀਆ। ਮੁਕੇਸ਼ ਸਾਡੇ ਨਾਲ ਮੌਜੂਦ ਸੀ। ਹੁਣ ਇੱਕ ਜਿਹੜੀ ਵੱਡੀ ਖਬਰ, ਵੱਡੀ ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਦੇਣਾ, ਕੈਮਰਾਮੈਨ ਨੂੰ ਕਹਿਣਾ ਚਾਹਾਂਗਾ ਕਿ ਉੱਤੇ ਕੈਮਰਾ ਚੱਕ ਕੇ ਮਾੜਾ ਜਿਹਾ ਇੱਕ ਤਸਵੀਰ ਦਿਖਾ ਦੇਣ ਕਿ singhu border ਦੀਆਂ ਤਸਵੀਰਾਂ ਨੇ, ਜਿੱਥੇ ਕਿਸਾਨ ਨੇ ਆਪਣੀ ਜਿੱਤ ਦਾ ਜਸ਼ਨ ਆ ਉਹ ਮਨਾ ਰਹੇ ਨੇ, ਭੰਗੜੇ ਪਾਏ ਜਾ ਰਹੇ ਨੇ, ਨਾਰੇ ਲਗਾਏ ਜਾ ਰਹੇ ਨੇ। ਸੋ ਕਿਤੇ ਨਾ ਕਿਤੇ ਇੱਕ ਇਤਿਹਾਸਿਕ ਜਿੱਤ ਦੀ ਜਿਹੜੀ ਸਿਰਜਣਾ ਸੀਗੀ ਉਹ ਕਿਸਾਨਾਂ ਵੱਲੋਂ ਅੱਜ ਕੀਤੀ ਗਈ ਹੈ। ਹੁਣ ਅਗਲੀ ਕੀ ਰੂਪਰੇਖਾ ਨਿਕਲ ਕੇ ਆਉਂਦੀ ਹੈ, ਕੀ ਇਸ ਧਰਨੇ ਦੇ ਵਿੱਚੋਂ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ, ਇਹ ਅਜੇ ਦੇਖਣਾ ਬਾਕੀ ਹੋਵੇਗਾ। ਕੈਮਰਾਮੈਨ ਬਬਲੂ ਦੇ ਨਾਲ ਮੈਂ ਸਮਰਪ੍ਰੀਤ ਸਿੰਘ, singhu border ਤੋਂ।
ਕਿਤੇ ਨਾ ਕਿਤੇ ਉਹ ਬਣਦੀ ਆ, ਬਣਦੀਆਂ।
ਮਿਠਾਈਆਂ ਵੰਡੀਆਂ ਜਾ ਰਹੀਆਂ ਸਾਡੇ।